ਬਲਵਿੰਦਰ ਕੁੰਬੜਾ ਜੀ, ਅੱਜ ਤੁਹਾਡੇ ਵੱਲੋਂ ਵੱਖ-ਵੱਖ ਮਾਮਲਿਆਂ ਨੂੰ ਲੈ ਕੇ ਮੋਹਾਲੀ ਤੋਂ ਰਿਲੇਟਡ ਜ਼ਿਆਦਾ ਕਰਕੇ ਕੇਸਿਸ ਨੇ, ਉਹ ਕਿਹੜੇ-ਕਿਹੜੇ ਮਾਮਲੇ ਨੇ ਜਿਹਨਾਂ ਨੂੰ ਲੈ ਕੇ ਤੁਸੀਂ ਪ੍ਰੈਸ ਕਾਨਫਰੰਸ ਕੀਤੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੁਹਾਡਾ ਪ੍ਰੈਸ ਵਾਲੇ ਵੀਰਾਂ ਦਾ ਸਾਰੇ ਤਹਿ ਦਿਲ ਤੋਂ ਧੰਨਵਾਦ ਸਾਰਿਆਂ ਵੱਲੋਂ ਵੀ ਤੁਸੀਂ ਸਾਡੀ ਜਿਹੜੀ ਆਵਾਜ਼ ਹੈ ਉਹ ਸਰਕਾਰੀ ਦੁਆਰੇ ਪ੍ਰਸ਼ਾਸਨ ਤੱਕ ਤੁਸੀਂ ਪਹੁੰਚਾਉਣ ਦਾ ਤੁਹਾਡੇ ਚੈਨਲ ਰਾਹੀਂ ਕੰਮ ਕਰਦੀ ਹੈ। ਤੇ ਅਸੀਂ ਤੁਹਾਡੇ ਰਾਹੀਂ ਸਰਕਾਰ ਨੂੰ, ਮਾਨਯੋਗ ਸਰਕਾਰ ਨੂੰ, ਮੁੱਖ ਮੰਤਰੀ ਪੰਜਾਬ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਸੱਤ ਫੇਜ਼ ਦੀਆਂ ਲਾਈਟਾਂ ਕੋਲ ਜਿਹੜਾ ਧਰਨਾ ਐਸਸੀਬੀਸੀ ਰਿਜਰਵੇਸ਼ਨ ਚੋਰ ਫੜੋ ਮੋਰਚਾ ਜੋ ਪਿਛਲੇ 10 ਮਹੀਨੇ ਤੋਂ ਲਗਭਗ ਚੱਲ ਰਿਹਾ ਹੈ, ਇੱਥੇ ਅਨੁਸੂਚਿਤ ਜਾਤੀ ਨਾਲ ਜੁੜੀਆਂ ਹੋਈਆਂ ਜਨਰਲ ਜਾਤੀ ਨਾਲ ਕੋਈ ਸਾਨੂੰ ਇੱਥੇ ਜਾਤੀ ਪੱਧਰ ਤੇ ਨਹੀਂ ਹੈ। ਜੇ ਬੰਦੇ ਨਾਲ ਕਿਸੇ ਨਾਲ ਧੱਕਾਸ਼ਾਹੀ ਹੋਈ ਹੈ, ਜ਼ਿਆਦਤੀ ਹੋਈ ਹੈ, ਪੁਲਿਸ ਨਹੀਂ ਸੁਣਦੀ, ਪ੍ਰਸ਼ਾਸਨ ਨਹੀਂ ਸੁਣਦਾ, ਤਾਂ ਇੱਥੇ ਸਾਰੇ ਹੀ ਜਿਹੜੇ ਵਿਅਕਤੀ ਆ ਕੇ ਆਪਣਾ ਦੁੱਖ ਦੱਸ ਸਕਦੇ ਆ, ਦੁੱਖ ਸੁਣਦੇ ਆ ਤੇ ਦੁੱਖ ਸੁਣਨ ਤੋਂ ਬਾਅਦ ਅਸੀਂ ਜਿਹੜੇ ਅਗਲੀ ਤੁਹਾਡੇ ਰਾਹੀਂ ਇਹ ਕਾਰਵਾਈ ਕਰਨਾ ਚਾਹੁੰਦੇ ਹਾਂ। ਤੇ ਗੱਲ ਕਰ ਲਈਏ ਪਹਿਲਾਂ ਤਾਂ ਐਸਸੀ ਸਰਟੀਫਿਕੇਟਾਂ ਦੀ ਵੀ ਅਸੀਂ ਐਸਸੀ ਬੀਸੀ ਸਰਟੀਫਿਕੇਟਾਂ ਦੀ ਲਿਸਟ ਪੰਜਾਬ ਸਰਕਾਰ ਨੂੰ ਭੇਜ ਚੁੱਕੇ ਹਾਂ। ਕੇਂਦਰ ਸਰਕਾਰ ਤੋਂ ਲੈਟਰ ਆ ਗਿਆ, ਵਿਧਾਨ ਸਭਾ 'ਚ ਰੌਲਾ ਪੈ ਲਿਆ, ਐਮਐਲਏ ਆਪਣਾ ਮੁੱਖ ਮੰਤਰੀ ਸਾਹਿਬ ਨੇ 5 ਮਾਰਚ ਨੂੰ ਐਲਾਨ ਵੀ ਕੀਤਾ ਸੀ ਵੀ ਅਸੀਂ ਜਿਹੜਾ ਹੈ ਕਾਰਵਾਈ ਕਰਕੇ ਤੁਰੰਤ ਕਾਰਵਾਈ ਕਰ ਦਾਂਗੇ ਐਸਸੀ ਸਰਟੀਫਿਕੇਟਾਂ ਦੇ, ਪਰ ਆਪਾਂ 6 ਮਹੀਨੇ ਬੀਤ ਗਏ, ਕੋਈ ਵੀ ਟਸ ਤੋਂ ਮਸ ਨਹੀਂ ਹੋਇਆ। ਇਸੇ ਤਰ੍ਹਾਂ ਜੇ ਗੱਲ ਕਰ ਲਈਏ ਸੁਲਭ ਸ਼ੌਚਾਲਿਆ ਕਰਮਚਾਰੀ ਜੋ ਨਗਰ ਨਿਗਮ ਤੋਂ ਹਟਾਇਆ, 200 ਨਗਰ ਨਿਗਮ ਤੋਂ ਕਰਮਚਾਰੀ ਝਾੜੂ ਵਾਲਿਆਂ ਦੀ ਸਰਕਾਰ 'ਚ ਝਾੜੂ ਤੋਂ ਜਿਹੜੇ ਲੋਕ ਹੈਗੇ ਉਹ ਬੇਰੁਜ਼ਗਾਰ ਕਰਦੇ, ਜਿਹੜੇ ਝਾੜੂ ਵਾਲਿਆਂ ਨੇ ਸਰਕਾਰ ਬਣਾਈ ਸੀ। ਉਹਨਾਂ ਦੀ 5-5 ਮਹੀਨੇ ਦੀ ਸੈਲਰੀ ਸੀ, ਜਿਹੜੀ 5-5 ਮਹੀਨੇ ਦੀ ਸੈਲਰੀ ਨਹੀਂ ਦਿੱਤੀ ਗਈ ਤੇ ਉਲਟਾ ਉਹਨਾਂ ਨੂੰ ਕੰਮ ਤੋਂ ਹਟਾਇਆ ਗਿਆ। ਤੀਸਰਾ, ਉਹਨਾਂ ਤੋਂ ਰਿਸ਼ਵਤ ਲਈ ਗਈ, ਇਹ ਕਹਿ ਕੇ ਸੁਪਰਵਾਈਜ਼ਰਾਂ ਨੇ, ਚਾਰ ਪੰਜਾਂ ਨੇ, ਵੀ ਤੁਹਾਨੂੰ ਉਸ ਕੰਮ ਤੇ ਵੀ ਲਾਵਾਂਗੇ ਜੀ, ਤੁਹਾਡੀ ਸੈਲਰੀ ਵੀ ਪਾਵਾਂਗੇ ਤੇ ਤੁਹਾਨੂੰ ਨਿਆਂ ਇਨਸਾਫ ਮਿਲੂਗਾ, ਤੁਸੀਂ 20-20 ਹਜ਼ਾਰ ਰੁਪਏ ਰਿਸ਼ਵਤ ਦਿਓ। ਜਿਹਦੇ ਅਸੀਂ ਹਲਫੀਆ ਬਿਆਨ ਐਫੀਡੇਵਿਟ ਲਾ ਕੇ ਤਕਰੀਬਨ ਇੱਕ ਮਹੀਨਾ ਪਹਿਲਾਂ ਐਸਐਸਪੀ ਨੂੰ ਚੰਡੀਗੜ੍ਹ ਤੋਂ, ਆਪਾਂ ਐਸਐਸਪੀ ਮੋਹਾਲੀ ਨੂੰ ਤੇ ਆਪਾਂ ਡੀਜੀਪੀ ਪੰਜਾਬ ਨੂੰ ਤੇ ਇੱਕ ਕਾਪੀ ਐਸਸੀ ਕਮਿਸ਼ਨ ਦਿੱਲੀ ਨੂੰ ਇਹ ਸਾਰਾ ਮੈਟਰ ਦਾ ਦੇ ਚੁੱਕੇ ਆ। ਤੇ ਮੇਅਰ ਸਾਹਿਬ ਨੂੰ, ਡਿਪਟੀ ਮੇਅਰ ਨੂੰ ਮਿਲ ਕੇ ਵੀ ਦੱਸਿਆ ਹੈ। ਕਮਿਸ਼ਨਰ ਜਿਹੜੀ ਪਹਿਲਾਂ ਤੰਗ ਪਰੇਸ਼ਾਨ ਕਰਦੀ ਸੀ ਉਹ ਬਦਲਤੀ ਸੀ, ਸਰਕਾਰ ਦਾ ਧੰਨਵਾਦ ਕਰਿਆ, ਪਰ ਜਿਹੜਾ ਨਵਾਂ ਕਮਿਸ਼ਨਰ ਹੈ ਉਹ ਸਾਨੂੰ ਮਿਲਿਆ ਨਹੀਂ, ਅਸੀਂ ਮਿਲਣ ਗਏ ਸੀ, ਪਰ ਤੁਹਾਡੇ ਰਾਹੀਂ ਉਹਨੂੰ ਵੀ ਅਸੀਂ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਕਮਿਸ਼ਨਰ ਸਾਹਿਬ, ਜਿਵੇਂ ਪਹਿਲਾਂ ਦੇ ਵਾਲੇ ਨੇ ਹੱਲ ਕੀਤਾ ਮੈਡਮ ਨੇ, ਉਸੇ ਤਰ੍ਹਾਂ ਤੁਸੀਂ ਨਾ ਕਰੋ, ਇਹਨਾਂ ਲੋਕਾਂ ਨੂੰ ਨਿਆਂ ਇਨਸਾਫ ਦੇਵੇ। ਤੇ ਗੱਲ ਕਰ ਲਈਏ ਤੀਸਰਾ ਪੁਲਿਸ ਦੇ ਰਿਲੇਟਡ ਕੇਸਾਂ ਦੀ, ਪੁਲਿਸ 'ਚ ਥਾਣਿਆਂ 'ਚ ਕੇ ਪਰਚੇ ਦਰਜ ਹੋ ਜਾਂਦੇ, ਚਾਹੇ ਗੱਲ ਸੋਹਾਣੇ ਥਾਣੇ ਦੀ ਕਰ ਲਓ, ਗੱਲ 8 ਫੇਸ ਥਾਣੇ ਦੀ ਗੱਲ ਕਰ ਲਓ, ਗੱਲ ਸਦਰ ਥਾਣੇ ਖਰੜ ਦੀ ਗੱਲ ਕਰ ਲਓ। ਤੇ ਇਮੀਗ੍ਰੇਸ਼ਨ ਨਾਲ ਮਿਲ ਕੇ, ਜਿਹੜਾ ਇਮੀਗ੍ਰੇਸ਼ਨ ਟਰੈਵਲ ਏਜੰਟਾਂ ਨਾਲ ਮਿਲ ਕੇ ਲੋਕ ਜਿਹੜੇ ਪੀੜਤ ਨੇ, ਜਿਵੇਂ ਸਾਡੇ ਕੋਲੇ ਹਰਜਿੰਦਰ ਸਿੰਘ ਮਦਨਹੇੜੀ ਤੋਂ ਬੈਠੇ ਨੇ, ਇਹਨਾਂ ਨੇ ਬੇਟੇ ਨੂੰ ਭੇਜਣ ਵਾਸਤੇ 32 ਲੱਖ ਰੁਪਇਆ ਟਰੈਵਲ ਏਜੰਟ ਨੂੰ ਦਿੱਤਾ ਸੀ, ਜਿਹੜਾ ਪਰਚਾ ਦਰਜ ਕਰਾਉਣ ਵਾਸਤੇ ਵੀ ਇੱਕ ਸਾਲ ਪਹਿਲਾਂ ਅਸੀਂ ਐਸਐਸਪੀ ਮੋਹਾਲੀ ਦਾ ਘਿਰਾਓ ਕੀਤਾ ਸੀ, ਪਰਚਾ ਦਰਜ ਹੋ ਗਿਆ, ਪਰ ਦੋਸ਼ੀ ਅੱਜ ਤੱਕ ਕੋਈ ਨਹੀਂ ਫੜਿਆ, ਕੋਈ ਅਰੈਸਟ ਨਹੀਂ ਪਾਈ, ਕੋਈ ਕੁਛ ਨਹੀਂ ਹੋਇਆ। ਉਹ ਸਟੇਟਮੈਂਟ ਖੁਦ ਆਪਣੀ ਸਾਰਾ ਕੁਝ ਦੱਸ ਸਕਦੇ ਆ। ਇਸੇ ਤਰ੍ਹਾਂ ਬੀਬੀ ਆਪਣੇ ਕੋਲੇ ਮੰਜੂ ਬਾਲਾ ਜੀ ਕੁੰਬੜੇ ਤੋਂ ਬੈਠੇ ਨੇ, ਜਿਨ੍ਹਾਂ ਦੇ ਬੇਟੇ ਨੂੰ 8 ਫੇਜ਼ ਦੀ ਪੁਲਿਸ ਘਰੋਂ ਚੱਕਦੀ ਹੈ, ਐਕਟਿਵਾ ਤੇ ਲਿਆਂਦੀ ਸਿਵਲ ਵਰਦੀ 'ਚ, ਜਿਹਦੀਆਂ ਕੈਮਰਿਆਂ 'ਚ ਫੋਟੋਆਂ ਆ ਜਾਂਦੀਆਂ ਨੇ। 10:30 ਵਜੇ ਮੁੰਡੇ ਤੇ ਜਿਹੜਾ ਨਸ਼ੇ ਦਾ ਕੇਸ ਪਾ ਕੇ ਅੰਦਰ ਜੇਲ੍ਹ 'ਚ ਭੇਜ ਦਿੰਦੇ, ਬੰਦ ਕਰ ਦਿੰਦੇ ਆ। ਉਹਦੀ 2 ਮਹੀਨੇ ਬਾਅਦ, ਡੇਢ ਬਾਅਦ ਜ਼ਮਾਨਤ ਹੁੰਦੀ ਹੈ। ਹੁਣ ਇਹ ਬੀਬੀ ਨਿਆਂ ਲੈਣ ਵਾਸਤੇ ਦਰਖਾਸਤਾਂ ਦੇ ਚੁੱਕਾ। ਇੱਕ ਪਰਚਾ ਮੇਰੇ ਤੇ ਅਤੇ ਘਰ ਵਾਲੀ ਦੇ ਪਰਚਾ ਦਰਜ ਹੋਇਆ ਸੀ ਫਰਵਰੀ 'ਚ, ਜਿਹਨੂੰ ਐਸਪੀ ਹਰਵੀਰ ਅਟਵਾਲ ਜੀ ਨੇ ਇੱਥੇ ਦੇ ਡੀਐਸਪੀ, ਸੰਬੰਧਿਤ ਡੀਐਸਪੀ ਬੱਲ ਜੀ ਨੇ ਕਿਹਾ ਸੀ ਵੀ ਕੈਂਸਲ ਹੋ ਜਾਊਗਾ ਪਰਚਾ, ਕੁਝ ਹੋ ਜਾਊਗਾ, ਪਰ 6 ਮਹੀਨੇ ਤੋਂ ਲਾਰੇ ਨੇ ਠੱਗੀ ਮਾਰੀ। ਇਸ ਵਿਅਕਤੀ ਨਾਲ 32 ਲੱਖ ਦੀ ਠੱਗੀ ਮਾਰੀ, ਉਹ ਲੱਖ 2 ਲੱਖ ਰੁਪਇਆ ਪੁਲਿਸ ਨੂੰ ਰਿਸ਼ਵਤ ਦੇਊਗਾ, ਪਰ ਜਿਹੜਾ ਪਹਿਲਾਂ ਹੀ ਬੰਦਾ ਪੀੜਤ ਹੈ ਇਹ ਪੁਲਿਸ ਨੂੰ ਕੀ ਦੇ ਦਊਗਾ? ਅੱਜ ਪੁਲਿਸ ਜਿਹੜੀ ਹੈ ਚੋਰਾਂ ਠੱਗਾਂ ਨਾਲ ਮਿਲ ਕੇ ਆਪਣਾ ਜਿਹੜਾ ਮਾਰਜਨ ਹੈ ਉਹ ਕੱਢਦੀ ਹੈ। ਇੱਥੇ ਹਿੱਸਾ ਪੱਤੀ ਤੇ ਚੱਲ ਰਿਹਾ। ਜੇ ਕਿਸੇ ਬੰਦੇ ਦੇ ਪੈਸੇ ਕਢਾਣੇ ਪੁਲਿਸ ਨੇ, ਇਹਨੂੰ ਕਹਿਤਾ ਵੀ 10 ਲੱਖ ਰੁਪਇਆ ਲੈ ਲੈ, 32 ਲੱਖ ਨੂੰ ਛੱਡ। ਦੂਜੇ ਨੂੰ 1.5 ਕਰੋੜ ਵਾਲੇ ਨਾਲ ਇੱਕ ਨਾਲ ਠੱਗੀ ਹੋਈ ਹੈ ਸ਼ੋਰੂਮ ਵਾਲੇ ਨਾਲ, ਉਹਨੂੰ ਕਹਿੰਦੇ ਤੁਹਾਨੂੰ ਕਰੋੜ ਰੁਪਇਆ ਦਵਾ ਦਿੰਦੇ ਜੀ, ਤੁਸੀਂ ਡੇਢ ਛੱਡ ਦਿਓ, 50 ਲੱਖ ਛੱਡ ਦਿਓ। ਇੱਥੇ ਜਿਹੜੀ ਹੈ ਮਹਿੰਗੀ ਜ਼ਮੀਨਾਂ, ਮਹਿੰਗੀ ਪ੍ਰਾਪਰਟੀ ਹੋਣ ਕਰਕੇ ਲੋਕਾਂ ਨਾਲ ਜਿਹੜੇ ਮੈਨੂੰ ਲੱਗਦੀ ਇਹ ਪ੍ਰਾਪਰਟੀ ਦਾ ਕੰਮ ਕਰ ਰਹੇ ਪੁਲਿਸ ਅਫਸਰ ਬਣ ਕੇ, ਪ੍ਰਾਪਰਟੀ ਦਾ ਕੰਮ ਚੱਲ ਰਿਹਾ ਇੱਥੇ, ਹੋਰ ਕੋਈ ਗੱਲ ਨਹੀਂ ਹੈ। ਜਿਨ੍ਹਾਂ ਦੀ ਇੱਥੇ ਦਾ ਵਿਧਾਇਕ, ਇੱਥੇ ਦਾ ਐਮਪੀ ਜਾਂ ਮੁੱਖ ਮੰਤਰੀ ਨੂੰ ਕੋਈ ਸਾਰ ਨਹੀਂ ਲੈਂਦਾ ਲੋਕਾਂ ਨੂੰ, ਜਦ ਕਿ ਤੁਹਾਡੇ ਰਾਹੀਂ ਹਰ ਇੱਕ ਅੱਗੇ ਹੁੰਦਾ ਸੀ ਵੀ ਖਬਰ ਤੇ ਨੋਟਿਸ ਹੋ ਜਾਂਦਾ ਸੀ, ਸਰਕਾਰ ਜਵਾਬ ਤਲਬੀ ਕਰਦੀ ਸੀ। ਮੈਨੂੰ ਲੱਗਦੀ ਹੁਣ ਅੱਖਾਂ ਤੋਂ ਅੰਨੇ ਨੇ ਤੇ ਕੰਨਾਂ ਤੋਂ ਬੋਲੇ ਨੇ, ਕੋਈ ਬੰਦਾ ਇੱਥੇ ਸੁਣਨ ਵਾਲਾ ਨਹੀਂ। ਇਹ ਲੋਕ ਖੁਦ ਆਪਣਾ ਜਿਹੜਾ ਹੈਗਾ ਨਿਆਂ ਇਨਸਾਫ ਲੈਣ ਵਾਸਤੇ ਇਕੱਠੇ ਹੋਣਗੇ ਤਾਂ ਇਹਨਾਂ ਦਾ ਪਿੱਠ ਤੇ ਆਪਾਂ ਜਿਹੜਾ ਪੁਤਲੇ ਫੂਕ ਕੇ ਅਸੀਂ ਕਰਾਂਗੇ।
ਜਿਹੜਾ ਤੁਸੀਂ ਐਕਸ਼ਨ 3 ਅਕਤੂਬਰ ਨੂੰ ਕਰਨ ਜਾ ਰਹੇ ਹੋ, ਇੱਕ ਬਹੁਤ ਵੱਡੇ ਵੱਡੇ ਅਧਿਕਾਰੀਆਂ, ਮੰਤਰੀਆਂ ਦੇ ਖਿਲਾਫ ਕਰਨ ਜਾ ਰਹੇ ਹੋ, ਮੁੱਖ ਮੰਤਰੀ ਦਾ ਵੀ ਉਹਦੇ 'ਚ ਨਾਂ ਸ਼ਾਮਿਲ ਹੈ, ਪੰਜਾਬ ਦੇ ਡੀਜੀਪੀ ਤੱਕ ਤੁਸੀਂ ਮਤਲਬ ਗੁਹਾਰ ਲਾ ਚੁੱਕੇ ਹੋ। ਐਡੇ ਵੱਡੇ ਆਈਪੀਐਸ ਅਧਿਕਾਰੀਆਂ ਤੱਕ ਜਦੋਂ ਇਸ ਤਰ੍ਹਾਂ ਦਾ ਸੰਗੀਨ ਮਾਮਲਾ ਪਹੁੰਚਦਾ ਹੈ, ਉਸ ਦੇ ਬਾਅਦ ਵੀ ਕਾਰਵਾਈ ਨਹੀਂ ਹੁੰਦੀ ਤੇ ਪੰਜਾਬ ਦੇ ਆਵਾਮ ਨੂੰ ਕਿਸ ਤਰ੍ਹਾਂ ਦਾ ਮੈਸੇਜ ਜਾਂਦਾ ਹੈ?
ਮੈਂ ਕਿਹਾ ਜੀ, ਜਿਵੇਂ ਅੱਜ ਅਸੀਂ ਜ਼ਿਲ੍ਹੇ ਮੋਹਾਲੀ ਦੀ ਗੱਲ ਕਰ ਲਈਏ, ਜਿਸ ਦਿਨ 3 ਤਰੀਕ ਨੂੰ ਆਉਣਾ, ਸਾਡੇ ਕੋਲ ਇੱਕ ਕੇਸ ਮੁਕਤਸਰ ਤੋਂ ਆ ਰਿਹਾ, ਇੱਕ ਕੇਸ ਜਲੰਧਰ ਤੋਂ ਆ ਰਿਹਾ, ਇੱਕ ਲੁਧਿਆਣੇ ਤੋਂ ਆ ਰਿਹਾ। ਉਦੋਂ ਪੂਰੇ ਪੰਜਾਬ ਪੱਧਰ ਤੇ ਤੁਹਾਨੂੰ ਆਪਣੀ ਆਪਣੀ ਸਟੇਟਮੈਂਟ ਦੇਣਗੇ ਵੀ ਕਿਵੇਂ ਲੋਕਾਂ ਨੂੰ ਲਤਾੜ। ਇੱਥੇ ਮੋਹਾਲੀ ਜ਼ਿਲ੍ਹੇ ਦਾ ਅਸੀਂ ਪਹਿਲ ਦੇ ਤੌਰ ਤੇ ਗੱਲ ਕਰਦੇ ਹਾਂ, ਅਸੀਂ ਮੋਹਾਲੀ ਜ਼ਿਲ੍ਹੇ 'ਚ ਬੈਠੇ ਨੇ, ਸਾਡੇ ਨਾਲ ਸੰਬੰਧਿਤ ਕੇਸ ਹੈ, ਪਰ ਉਸ ਦਿਨ ਦੇ ਬਾਹਰਲੇ ਡਿਸਟ੍ਰਿਕਾਂ ਦੇ ਵੀ ਆਉਂਗੇ। ਪੂਰੇ ਪੰਜਾਬ ਦਾ ਜਿਹੜਾ ਅੱਜ ਡੀਜੀਪੀ ਵਾਲਾ ਕੰਮ ਹੈ, ਜਿਵੇਂ ਹਾਈ ਕੋਰਟ ਕੇਸ ਚੱਲ ਰਹੇ ਨੇ, ਕਹਿੰਦੇ ਸਾਡੇ ਕੋਲੇ ਪੈਂਡਿੰਗ ਕੇਸ ਕੋਈ ਨਹੀਂ, ਸਾਰੀਆਂ ਕੰਪਲੀਟਾਂ, ਪਰ 2-2 ਸਾਲ ਹੋ ਗਏ। ਇਹ ਸੱਪ ਵਾਂਗੋਂ ਗੋਲ ਗੁੰਡਲੀ ਮਾਰ ਕੇ ਜਿਹੜੇ ਐਸਪੀ ਹੈ, ਡੀਐਸਪੀ ਹੈ, ਉਹ ਗੋਲ ਗੁੰਡਲੀ ਸੱਪ ਵਾਂਗੂ ਮਾਰ ਕੇ ਪੀੜਤ ਲੋਕਾਂ ਦੀ ਫਾਈਲਾਂ ਦੱਬੀ ਬੈਠੇ ਹੈ। ਜੇ ਬੰਦਾ ਉੱਥੇ 4 ਪੈਸੇ ਦੇਊਗਾ ਉਹਦਾ ਫਾਈਲ ਛੇੜਦੇ, ਨਹੀਂ ਤਾਂ ਫਾਈਲ ਕੋਈ ਛੇੜਦੇ ਵੀ ਨਹੀਂ ਹੈ।
ਤੇ ਪੰਜਾਬ ਦੀ ਮੌਜੂਦਾ ਸਰਕਾਰ ਇੱਕ ਸਕੀਮ ਚਲਾ ਰਹੀ ਹੈ ਕਿ ਆਪ ਦੀ ਸਰਕਾਰ ਆਪ ਦੇ ਦੁਆਰ। ਉਹ ਬਾਰ-ਬਾਰ ਕਹਿੰਦੇ ਕਿ ਵੀ ਸਰਕਾਰ ਜਿਹੜੀ ਹੈ ਲੋਕਾਂ ਦੇ ਘਰ ਘਰ ਜਾ ਕੇ ਉਹਨਾਂ ਦੇ ਕੰਮ ਕਰ ਰਹੀ ਹੈ। ਤੁਹਾਡਾ ਆਰੋਪ ਹੈ ਕਿ ਤੁਸੀਂ ਵਿਦ ਪ੍ਰੂਫ ਐਵੀਡੈਂਸ ਲੈ ਕੇ ਅਧਿਕਾਰੀਆਂ ਦੇ ਦਫ਼ਤਰ ਜਾਂਦੇ ਹੋ, ਉਹਨਾਂ ਦੇ ਕੋਲ ਜਾਂਦੇ ਹੋ, ਜਿਸ ਅਧਿਕਾਰੀ ਦੀ ਡਿਊਟੀ ਬਣਦੀ ਹੈ ਕਾਰਵਾਈ ਕਰਨ ਦੀ, ਫਿਰ ਵੀ ਕੰਮ ਨਹੀਂ ਹੋ ਰਹੇ।
ਇਹ ਜਿਵੇਂ ਕਹਿੰਦੇ ਸੀ 43 ਸੁਵਿਧਾਵਾਂ ਤੁਹਾਨੂੰ ਘਰੇ ਬੈਠਿਆਂ ਨੂੰ ਮਿਲਣਗੀਆਂ, ਟੋਲ ਫ੍ਰੀ ਨੰਬਰ ਦਿੱਤੇ ਸੀ। ਮਾਨਯੋਗ ਮੁੱਖ ਮੰਤਰੀ ਸਾਹਿਬ ਕਹਿੰਦਾ ਸੀ ਵੀ ਨਾ ਰਿਸ਼ਵਤ ਵਾਲੇ ਦਾ ਗਿਫਟ ਰੱਖਿਆ ਜਾਊਗਾ, ਤੁਸੀਂ ਸਾਡੇ ਤੇ ਮੈਸੇਜ ਕਰ ਦਿਓ, ਫੋਟੋ ਪਾ ਦਿਓ, ਪਰ ਅਸੀਂ ਤਾਂ ਹਲਫੀਆ ਬਿਆਨ ਦੇ ਕੇ ਦੱਸ ਰਹੇ ਹਾਂ, ਐਫੀਡੇਵਿਟ ਦੇ ਕੇ ਦੱਸ ਰਹੇ ਹਾਂ, ਪਰਚੇ ਲਈ ਫਿਰ ਰਹੇ ਵੀ ਆਹ ਬੰਦੇ ਨੇ ਠੱਗੀ ਕਰੀ ਹੈ। ਜਦੋਂ ਹੁਣ ਫੜਨ ਵਾਲੀ ਕੋਈ ਨਹੀਂ, ਇਹ ਸਰਕਾਰ ਦਾ ਸਾਰਾ ਇਹ ਜਿਹੜਾ ਡਰਾਮੇਬਾਜ਼ੀ ਹੈ। ਇਹ ਜਿਵੇਂ ਸਟੇਜਾਂ ਤੇ ਕਮੈਂਟਰੀ ਹੁੰਦੀ ਸੀ, ਜਿਵੇਂ ਸਟੇਜਾਂ ਤੇ ਕਮੇਡੀ ਹੁੰਦੀ ਸੀ, ਉਸੇ ਤਰ੍ਹਾਂ ਚੱਲ ਰਹੀ ਹੈ। ਮੈਨੂੰ ਲੱਗਦਾ ਸਰਕਾਰ ਨਾਂ ਦੀ ਕੋਈ ਇੱਥੇ ਚੀਜ਼ ਹੈ ਨਹੀਂ।
ਇੱਥੇ ਬਿਲਡਰਾਂ ਦੀ ਗੱਲ ਕਰੀਏ, ਚਾਹੇ ਉਹ ਅਲੱਗ-ਅਲੱਗ ਜਿਹੜੀਆਂ ਗੈਰ ਕਾਨੂੰਨੀ ਕਲੋਨੀਆਂ ਕਹਿ ਲਓ, ਨਵੇਂ ਸੈਕਟਰ ਕਹਿ ਲਓ, ਉੱਥੇ ਪਲਾਟ ਕੱਟੇ ਹੈ, ਜਿਵੇਂ ਬਹੁਤ ਸਾਰਾ ਜਿਹੜਾ ਠੱਗੀ ਫਰਾਡ ਹੋ ਰਿਹਾ। ਹਰ ਇੱਕ ਪੁਲਿਸ ਅਫਸਰ ਕੋਲੇ ਜਿਹੜੇ ਪੀੜਤ ਜਾਂਦੇ ਨੇ ਤਾਂ 2-2 ਸਾਲ ਤੋਂ ਚੱਕਰ ਜਿਹੜੇ ਐਸਐਸਪੀ ਦਫ਼ਤਰ ਕੱਢ ਰਹੇ ਨੇ। ਮੈਂ ਕਿਹਾ ਜੀ, ਜੇ ਐਸਪੀ ਅਟਵਾਲ ਜੀ ਕੋਲ, ਹਰਵੀਰ ਸਿੰਘ ਅਟਵਾਲ ਐਸਪੀ ਹੈ, ਉਹਦੇ ਕੋਲੋਂ ਜੇ ਫਾਈਲਾਂ ਕਢਾ ਲਈ, ਉਹਦੇ ਰੀਡਰ ਕੋਲ ਕਢਾ ਲਈ, 100-200 ਫਾਈਲ ਜਿਹੜੀ ਲੋਕਾਂ ਦੀ ਦੱਬੀ ਪਈ ਹੋਊਗੀ, ਜਿੱਥੇ ਕੋਈ ਬੰਦਾ ਜਿਹੜਾ ਕੋਈ ਕਾਰਵਾਈ ਨਹੀਂ ਕਰਦਾ। ਮੈਂ 10 ਵਾਰੀ ਉਹਨਾਂ ਨੂੰ ਮਿਲਣ ਜਾਇਆ। ਜਦੋਂ ਵੀ ਕੋਈ ਮਿਲਣ ਜਾਂਦਾ ਹੈ ਤਾਂ ਸਾਡੀ ਮੀਟਿੰਗ ਚੱਲ ਰਹੀ ਹੈ ਜੀ, ਬਹੁਤ ਸੀਰੀਅਸ ਮੈਟਰ ਹੈ ਜੀ, ਫਲਾਣਾ ਜੀ ਹਾਈ ਕੋਰਟ ਮੈਟਰ ਹੈ ਜੀ। ਕੋਈ ਮਤਲਬ ਰੀਡਰ ਕਰਨ ਨੂੰ ਤਿਆਰ ਨਹੀਂ, ਐਸਪੀ ਕਰਨ ਨੂੰ ਤਿਆਰ ਨਹੀਂ, ਕੋਈ ਸੁਣਨ ਨੂੰ ਤਿਆਰ ਨਹੀਂ। ਬਹੁਤ ਸਾਰੇ ਜਿਹੜੇ ਪੀੜਤ ਲੋਕ ਧੱਕੇ ਖਾ ਕੇ ਮੁੜੇ।